ਹੋਰ ਵੀ ਸੁਖਵਿੰਦਰਾ?
ਹਾਂ, ਵਧੀਆ ਵਧੀਆ। ਜਗਤਾਰ, ਤੂੰ ਦੱਸ।
ਵਧੀਆ, ਝੋਨਾ ਲਾਈ ਜਾਂਦਾ ਫਿਰ?
ਹਾਂ, ਝੋਨਾ ਲਾਈ ਜਾਂਦੇ ਆ।
ਤੇ ਆਹ ਮੈਂ ਅੱਜ ਮੋਟਰ ਬੰਦ ਕਰ ਰੱਖੀ ਆ।
ਓਏ ਯਾਰ ਜਗਤਾਰ, ਪੁੱਛਣਾ ਆ, 2 ਦਿਨ ਹੋ ਗਏ ਇੰਨੀ ਲਾਈਟ ਹੈਰਾਨ ਕਰੀ ਜਾਂਦੇ ਆ। ਕੱਲ ਵੀ ਮੈਨੂੰ ਲੱਗਦਾ 6 ਘੰਟੇ ਮਸਾਂ ਹੀ ਦਿੱਤੀ ਇਹਨਾਂ ਨੇ, ਰਾਤ 12 ਵਜੇ ਛੱਡ ਕੇ ਤੇ 6 ਵਜੇ ਤੋਂ ਪਹਿਲਾਂ ਹੀ ਕੱਟ ਲਈ। ਪਤਾ ਨਹੀਂ ਕੀ ਕਾਰਨ ਹੈ, ਕੋਈ ਨੁਕਸ ਹੈ ਕਿ ਕੋਈ ਵੈਸੇ ਹੀ ਇਹਨਾਂ ਨੇ ਘਟਾਤੀ ਲਾਈਟ। ਯਾਰ, ਲਾਈਟ ਬਹੁਤ ਹੈਰਾਨ ਕਰੀ ਜਾਂਦੇ ਆ।
ਉਹੀ ਤਾਂ ਗੱਲ ਆ ਯਾਰ।
ਹਾਂ, ਵਧੀਆ ਵਧੀਆ ਮਨਪ੍ਰੀਤ, ਤੂੰ ਦੱਸ ਹੋਰ?
ਉਹ ਹੋਰ ਵੀ ਸੁਖਵਿੰਦਰਾ, ਕੀ ਹਾਲ ਆ? ਠੀਕ ਆ, ਵਧੀਆ। ਹੋਰ ਬਾਈ?
ਵਧੀਆ ਵਧੀਆ।
ਹਾਂ ਠੀਕ।
ਤੇ ਕਿਵੇਂ ਕਵੇਲੇ ਜੇ ਬੈਠੇ ਅੱਜ?
ਉਹ ਬਸ ਯਾਰ, ਉਹ ਲਾਈਟ ਨੂੰ ਉਡੀਕੀ ਜਾਂਦੇ ਸੀਗੇ।
ਅੱਛਾ, ਲਾਈਟ ਆਈ ਨਹੀਂ ਯਾਰ?
ਇਹੀ ਗੱਲ, ਹਾਂ, ਜਗਤਾਰ ਨਾਲ ਗੱਲਾਂ ਕਰੀ ਜਾਂਦੇ ਸੀ, ਕੱਲ ਦੇ ਹੈਰਾਨ ਕਰੀ ਜਾਂਦੇ ਆ ਲਾਈਟ ਵਾਲੇ।
ਅੱਛਾ ਯਾਰ।
ਹਾਂ, ਆ ਝੋਨਾ ਲਾਉਣਾ ਸੀਗਾ।
ਅੱਛਾ, ਇਹ ਕਿਹੜੇ ਝੋਨੇ ਦੀ ਫਾਕਾ ਬਾਈ ਯਾਰ?
ਇਹ ਬਾਈ ਜਿਉਣੇ ਦੀ ਹੈ।
ਜਿਉਣਾ?
ਹਾਂ।
ਇਹ ਕਿਹੜਾ ਯਾਰ? ਇਹ ਤਾਂ ਮੈਂ ਪਹਿਲੀ ਵਾਰ ਸੁਣਿਆ ਯਾਰ।
ਪਹਿਲੀ ਵਾਰ ਸੁਣਿਆ ਹੋਊ।
ਨਹੀਂ ਯਾਰ, ਸੱਬੀ ਸੁਣਿਆ, 18 ਸੁਣਿਆ, ਡੋਗਰ ਸੁਣਿਆ।
ਜਦੋਂ ਬਾਈ ਡੋਗਰ ਹੋ ਸਕਦਾ ਤੇ ਜਿਉਣਾ ਨਹੀਂ ਹੋ ਸਕਦਾ?